ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲਾਲ ਫਿਰੋਜ਼ਪੁਰੀ ਇੱਕ ਥਾਂ ਤੇ ਲਿਖਦਾ ਹੈ, ਕੁਝ ਨਾ ਕਹਿਣਾ ਤੇ ਚੁੱਪ ਰਹਿਣਾ ਵੀ ਇੰਨਾ ਸੌਖਾ ਨਹੀਂ। ਕੁਝ ਨਾ ਕਹਿਣਾ ਤੇ ਚੁੱਪ ਰਹਿਣਾ ਇੰਨਾ ਵੀ ਸੌਖਾ ਨਹੀਂ, ਪੀੜ ਬੜੀ ਹੈ ਸੀਨੇ ਵਿੱਚ ਪਰ ਮੁਸਕਾਣਾ ਵੀ ਪੈਂਦਾ ਹੈ। ਇਹ ਗੱਲ ਮੈਨੂੰ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਜੋ ਕੱਲ੍ਹ ਰੈਲੀ ਕੀਤੀ ਹੈ ਮਹਿਰਾਜ ਦੇ ਵਿੱਚ, ਉਸ ਤੇ ਵੀ ਢੁਕਦਾ ਹੈ। ਦੁਖੀ ਤਾਂ ਹੈ ਅੰਦਰੋਂ ਕਿ ਪਾਰਟੀ ਨੇ ਨਵਜੋਤ ਸਿੰਘ ਸਿੱਧੂ ਨੂੰ ਬਿਲਕੁਲ ਕਿਨਾਰੇ ਕੀਤਾ ਹੋਇਆ ਹੈ, ਪਰ ਮੁਸਕਾ ਵੀ ਰਿਹਾ ਤੇ ਚੁੱਪ ਵੀ ਨਹੀਂ ਰਹਿ ਰਿਹਾ। ਇਹ ਤੇ ਅੱਜ ਆਪਾਂ ਗੱਲ ਕਰਨੀ ਹੈ ਇਸ ਰੈਲੀ ਤੇ। ਬਠਿੰਡਾ 'ਚ ਕੱਲ੍ਹ ਦੋ ਰੈਲੀਆਂ ਹੋਈਆਂ ਸੀ, ਇੱਕ ਜਿਹੜੀ ਹੈ ਸਰਕਾਰੀ ਰੈਲੀ ਤੇ ਇੱਕ ਜਿੱਤੇਗਾ ਪੰਜਾਬ ਦੀ ਰੈਲੀ। ਇਹ ਤੇ ਗੱਲ ਕਰਾਂਗੇ, ਲੇਕਿਨ ਮੈਂ ਇਸ ਤੋਂ ਪਹਿਲਾਂ ਕਿ ਪੂਰੀ ਡਿਟੇਲ 'ਚ ਜਾਵਾਂ, ਤੁਹਾਨੂੰ ਮੈਂ ਯਾਦ ਕਰਾਵਾਂ ਕਿ ਅਕਸਰ ਜੋ ਮੈਂ ਕਹਿਣਾ ਹੈ ਅੱਜ ਵੀ ਕਹਿ ਰਿਹਾ ਕਿ ਪਿਆਰੇ ਦਰਸ਼ਕੋ, ਜੇ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੇ ਰਹੀ ਗੱਲ ਜਿੱਤੇਗਾ ਪੰਜਾਬ, ਇਹਦੀ ਗੱਲ ਕਰ ਲਈਏ। ਦੇਖੋ, ਜਿੱਤੇਗਾ ਪੰਜਾਬ ਨਵਜੋਤ ਸਿੰਘ ਸਿੱਧੂ ਨੇ ਜਿਸ ਤਰੀਕੇ ਨਾਲ ਉਸ ਵੇਲੇ ਗੱਲ ਕੀਤੀ ਜਦੋਂ ਪੰਜਾਬ ਦੀ ਕਾਂਗਰਸ ਜਾਂ ਤਾਂ ਡਰੀ ਹੋਈ ਹੈ ਜਾਂ ਚੁੱਪ ਹੈ ਜਾਂ ਆਪਸ 'ਚ ਲੜੀ ਹੋਈ ਹੈ, ਪਤਾ ਨਹੀਂ ਕੀ ਕੀ ਹੋਇਆ ਹੋਇਆ ਕਾਂਗਰਸ ਨੂੰ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਬੜੀ ਸਰਗਰਮ ਹੈ, ਬੜੀ ਆਫੈਂਸਿਵ ਹੈ ਔਰ ਕਿਤੇ ਨਾ ਕਿਤੇ ਇਉਂ ਲੱਗਣ ਲੱਗਿਆ ਮੈਨੂੰ ਕਿ ਜਿਹੜੇ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਜਾਂ ਪੰਜਾਬ ਦੇ ਸਾਬਕਾ ਮੰਤਰੀ ਜਿਹੜੇ ਤਾਂ ਫਸ ਚੁੱਕੇ ਨੇ, ਉਹ ਤਾਂ ਆਪਦੇ ਕੇਸਾਂ 'ਚ ਹੀ ਨੇ। ਭਾਰਤ ਭੂਸ਼ਣ ਆਸ਼ੂ ਤੇ ਸਾਧੂ ਸਿੰਘ ਧਰਮਸੋਤ, ਸੁੰਦਰ ਸ਼ਾਮ ਅਰੋੜਾ, ਬਹੁਤ ਸਾਰੇ ਤਾਂ ਜਿਨ੍ਹਾਂ ਤੇ ਵਿਜੀਲੈਂਸ ਪੁੱਛਗਿੱਛ ਕਰ ਰਹੀ ਹੈ। ਕੋਈ ਡਰਿਆ ਹੋਇਆ, ਕੋਈ ਡਰਦਾ ਕਿ ਮੈਂ ਬਚਿਆ ਰਹਾਂ। ਮੈਨੂੰ ਇੱਕ ਮੰਤਰੀ ਮਿਲਿਆ ਇੱਕ ਵਿਆਹ ਦੇ ਵਿੱਚ ਤੇ ਮੈਂ ਉਹਨੂੰ ਪੁੱਛਿਆ ਘੱਟੋ ਘੱਟ ਆਫ the record ਹੀ ਕੁਛ ਦੱਸ ਦੇ ਵੀ ਕੀ ਕਰ ਰਹੇ ਹੋ। ਇੱਕ ਅੱਖਰ ਨਹੀਂ ਬੋਲਿਆ ਉਹ ਮਾਨ ਸਾਹਿਬ ਦੇ ਖਿਲਾਫ, ਮਾਨ ਸਰਕਾਰ ਦੇ। ਭਗਵੰਤ ਮਾਨ ਨੇ ਜਿਸ ਤਰੀਕੇ ਨਾਲ ਇਹਨਾਂ ਨੂੰ ਡਰਾਇਆ ਹੋਇਆ ਕਿ ਵਿਜੀਲੈਂਸ ਪਾ ਦੂੰ, ਤੇ ਸੱਚ ਵਿੱਚ ਹੀ ਬੋਲ ਨਹੀਂ ਰਹੇ। ਤੇ ਬੋਲ ਕੀ ਹੈ, ਪ੍ਰਤਾਪ ਸਿੰਘ ਬਾਜਵਾ ਵੀ ਹਾਜ਼ਰੀ ਲਵਾ ਰਹੇ ਨੇ ਕਿ ਕੋਈ ਨਾ ਕੋਈ ਇੱਕ ਐਕਸ ਤੇ ਕਮੈਂਟ ਕਰ ਲਓ, ਜਿਹਨੂੰ ਪਹਿਲਾਂ ਟਵੀਟ ਕਹਿੰਦੇ ਸੀ, ਤੇ ਜਾਂ ਕੋਈ ਵੀਡੀਓ ਜਾਰੀ ਕਰ ਲਓ ਜਿਵੇਂ ਕੱਲ੍ਹ ਕੀਤੀ ਹੈ, ਜਾਂ ਦੇਖ ਲਓ ਤੁਸੀਂ ਤਾਂ ਕਹਿੰਦੇ ਸੀ ਇਹ ਅਸੀਂ ਬਦਲਾਅ ਲਈ ਸਰਕਾਰ ਹੈ, ਵੀਆਈਪੀ ਕਲਚਰ ਨਹੀਂ ਰਹਿਣ ਦੇਣਾ। ਆਹ ਦੇਖੋ ਤੁਸੀਂ ਇਹਨਾਂ ਦਾ ਹਾਲ ਕੀ ਹੈ, ਕਿੰਨ- ਕਿੰਨੀਆਂ ਗੱਡੀਆਂ ਇਕੱਲੀ ਜਿਹੜੀ ਹੈ ਭਗਵੰਤ ਸਿੰਘ ਮਾਨ ਦੀ ਪਤਨੀ ਜਦੋਂ ਜਾਂਦੀ ਹੈ ਜਾਂ ਉਹਨਾਂ ਦੀ ਮਾਂ ਜਾਂ ਭੈਣ ਜਾਂਦੀ ਹੈ, ਕਿੰਨੀ ਸਿਕਿਉਰਿਟੀ ਦਿੱਤੀ ਹੋਈ ਹੈ, ਕਿਸ ਖਾਤੇ 'ਚ ਜਾਂਦੀ ਹੈ, ਲੋਕਾਂ ਦਾ ਪੈਸਾ ਉਡਾਇਆ ਜਾਂਦਾ ਹੈ। ਤੇ ਇਸੇ ਤਰ੍ਹਾਂ ਬਿਕਰਮ ਮਜੀਠੀਆ ਤਾਂ ਖੈਰ ਕਰ ਹੀ ਰਿਹਾ। ਉਹ ਕਹਿੰਦੇ ਸੀ ਨਾ ਬਿਕਰਮ ਮਜੀਠੀਆ ਕਿ ਮੈਨੂੰ ਦੱਬਣ ਨੂੰ ਫਿਰਦੇ ਆ, ਪਰ ਮੈਂ ਦੱਬਦਾ ਕਿੱਥੇ ਆ। ਉਹ ਦੱਬਿਆ ਨਹੀਂ। ਉਹਨੇ ਕੱਲ੍ਹ ਵੀ ਇੱਕ ਵੀਡੀਓ ਜਾਰੀ ਕਰਕੇ ਇਹੀ ਸੌ ਗੱਡੀਆਂ ਦੇ ਕਾਫਲੇ ਦੀ ਗੱਲ ਕਰਤੀ ਕਿ ਇਹਦੇ ਨਾਲ ਤੁਰਦਾ ਹੈ। ਸੋ ਇਹ ਸਾਰੀਆਂ ਗੱਲਾਂ ਦੇ ਵਿੱਚ ਉਹੀ ਬੰਦਾ ਬੋਲ ਸਕਦਾ ਹੈ ਜਿਹੜਾ ਬੰਦਾ ਇਮਾਨਦਾਰ ਤੇ ਜਿਹੜਾ ਘੱਟੋ ਘੱਟ ਜਿਹੜਾ ਡਰ ਨਾ ਹੋਵੇ ਵੀ ਮੇਰੇ ਕੋਲ ਵਿਜੀਲੈਂਸ ਘੇਰ ਲੂਗੀ। ਮੈਂ ਇਸ ਨਜ਼ਰੀਏ ਨਾਲ ਨਵਜੋਤ ਸਿੰਘ ਸਿੱਧੂ ਨੂੰ ਦੇਖਦਾ। ਦੂਜੇ ਪਾਸੇ ਉਹ ਬੰਦੇ ਜਿਹੜੇ ਕਾਂਗਰਸ ਪਾਰਟੀ 'ਚ ਕਿਸੇ ਨਾ ਕਿਸੇ, ਦੇਖੋ ਇਨਫਾਈਟਿੰਗ ਤਾਂ ਹਰ ਇੱਕ ਪਾਰਟੀ 'ਚ ਹੁੰਦੀ ਹੈ, ਲਾਂਭੇ ਕੀਤੇ ਹੋਏ ਨੇ ਤੇ ਉਹ ਨਵਜੋਤ ਸਿੰਘ ਸਿੱਧੂ ਦੀ ਛਤਰੀ ਦੇ ਆਲੇ ਦੁਆਲੇ ਇਕੱਠੇ ਹੋ ਰਹੇ ਨੇ, ਇਉਂ ਲੱਗਣ ਲੱਗਿਆ। ਕੱਲ੍ਹ ਜਿਵੇਂ ਮਹਿਰਾਜ ਪਿੰਡ ਹੈ ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ, ਸਿੱਧੂਆਂ ਦਾ ਸਮਝੋ ਇਹ ਏਰੀਆ ਹੈ, ਬਾਈ ਪਿੰਡ ਨੇ, ਤੇ ਉੱਥੇ ਅ, ਮਹਿਰਾਜ ਦੇ ਵਿੱਚ ਰੈਲੀ ਰੱਖੀ ਸੀ ਤੇ ਉੱਥੋਂ ਦੇ ਰਾਜਵੀਰ ਸਿੰਘ ਸਿੱਧੂ ਨੇ ਇਹਦੀ ਅ, ਇਹਨੂੰ ਬ- ਜਿਹੜਾ ਹੈ ਆਰਗੇਨਾਈਜ਼ ਕੀਤਾ ਤੇ ਮਦਦ ਵਾਹਵਾ ਕੀਤੀ ਨਾਦਰ ਸਿੰਘ ਮਾਨਸਾਈਆ, ਜਿਹੜੇ ਮਾਨਸਾ ਤੋਂ ਪਹਿਲਾਂ ਐਮਐਲਏ ਰਹੇ ਆਮ ਆਦਮੀ ਪਾਰਟੀ ਦੇ, ਫਿਰ ਉਹਨਾਂ ਨੇ ਕਾਂਗਰਸ ਜੁਆਇਨ ਕਰ ਲਈ ਸੀ। ਤੋ ਇਹ ਸਾਰੇ ਹੋਰ ਵੀ ਇੱਕ ਦੋ ਜਿਹੜੇ ਸਾਬਕਾ ਐਮਐਲਏ ਸੀ, ਲੇਕਿਨ ਪੰਜ ਸੱਤ ਹਜ਼ਾਰ ਦਾ ਇਕੱਠ ਕਰਨਾ ਕਿਹੜਾ ਸੌਖਾ ਹੈ ਉਸ ਵੇਲੇ ਜਦੋਂ ਸਰਕਾਰ ਉੱਥੇ ਹੀ ਜਿਹੜੀ ਹੈ ਬਠਿੰਡਾ 'ਚ ਹੀ ਰੈਲੀ ਕਰ ਰਹੀ ਹੋਵੇ ਮੌੜ ਮੰਡੀ 'ਚ। ਲੇਕਿਨ ਮੈਂ ਜਿਹੜੀ ਗੱਲ ਕਰਨੀ ਹੈ, ਉੱਥੇ ਜੋ ਕੁਛ ਨਵਜੋਤ ਸਿੰਘ ਸਿੱਧੂ ਨੇ ਕਿਹਾ ਉਹਨੂੰ ਸਮਝਣ ਦੀ, ਉਹਦੇ ਮੀਨਿੰਗ, ਉਹਦੇ ਅਰਥ ਕੱਢਣ ਦੀ ਲੋੜ ਹੈ। ਦੇਖੋ, ਇੱਕ ਤਾਂ ਇਹ ਕਹਿ ਦਈਏ ਕਿ ਨਵਜੋਤ ਸਿੰਘ ਸਿੱਧੂ ਨੇ ਆਪਣੇ ਭਾਸ਼ਣ ਦੇ ਵਿੱਚ ਕਿਸੇ ਨੂੰ ਨਹੀਂ ਬਖਸ਼ਿਆ। ਕੈਪਟਨ ਤੇ ਤਾਂ ਨਿਸ਼ਾਨੇ ਲਾਉਣੇ ਹੀ ਸੀ, ਪੱਚੀ ਪਝੱਤਰ ਵਾਲੀ ਗੱਲ ਤਾਂ ਉਹ ਹਰ ਸਟੇਜ ਤੇ ਕਰਦੇ ਨੇ, ਇੱਥੇ ਵੀ ਕੀਤੀ, ਬਲਕਿ ਪੱਚੀ ਪਝੱਤਰ ਦੇ ਨਾਲ ਹੁਣ ਵੀਹ ਅੱਸੀ ਦੀ ਗੱਲ ਵੀ ਕਰਨੀ ਸ਼ੁਰੂ ਕਰਤੀ ਕਿ ਇਹ ਸਰਕਾਰ 'ਚ ਵੀ ਕਰਪਸ਼ਨ ਬਹੁਤ ਜ਼ਿਆਦਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ 'ਚ। ਦੂਜੀ ਗੱਲ ਜਿਹੜੀ ਉਹਨਾਂ ਨੇ ਕੀਤੀ, ਇਹ ਤੋਂ ਇਲਾਵਾ ਦੇਖੋ ਕਰਪਸ਼ਨ ਦੀ ਗੱਲ ਤਾਂ ਹੋ ਹੀ ਰਹੀ ਹੈ, ਦੂਜੀ ਜਿਹੜੇ ਪੰਜਾਬ ਦੇ ਲਈ ਅੰਕੜਿਆਂ ਨਾਲ ਜਿਹੜਾ ਕਰਜ਼ਾ ਵੱਧ ਰਿਹਾ ਹੈ, ਇਹ ਤੇ ਵੀ ਨਵਜੋਤ ਸਿੰਘ ਸਿੱਧੂ ਨੇ ਕਾਫੀ ਮਿਹਨਤ ਕੀਤੀ ਲੱਗਦੀ ਹੈ। ਤੀਜਾ, ਬਖਸ਼ਿਆ ਕਿਸੇ ਨੂੰ ਨਹੀਂ ਸੀ, ਕੈਪਟਨ ਦੇ ਖਿਲਾਫ ਤਾਂ ਸੀ, ਚੰਨੀ ਦੇ ਵੀ, ਜਿਹੜੇ ਜਿਹੜੇ ਬੰਦੇ ਉਹਨਾਂ ਦੇ ਆਈ ਗਏ ਤੇ ਉਹਨਾਂ ਨੇ ਪਰਵਾਹ ਨਹੀਂ ਕੀਤੀ ਤੇ ਉੱਥੇ ਇੱਕ ਮਾਡਲ ਪੇਸ਼ ਕੀਤਾ। ਮੈਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਇੰਸਪਾਇਰ ਹੈ ਜਾਂ ਨਵਜੋਤ ਸਿੰਘ ਸਿੱਧੂ ਐ ਸਮਝ ਲਈਏ ਇੱਕ ਮਾਡਲ ਪੰਜਾਬੀਆਂ ਸਾਹਮਣੇ ਰੱਖਣਾ ਚਾਹੁੰਦਾ ਹੈ, ਉਹ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਮਾਡਲ, ਜਿਹਦੇ ਵਿੱਚ ਮੁਸਲਮਾਨ ਪੰਤਾਲੀ ਪਰਸੈਂਟ ਔਰ ਫਿਰ ਹਿੰਦੂ ਤੇ ਸਿੱਖ ਜਿਨ੍ਹਾਂ ਦਾ ਰਾਜ ਸੀ ਉਹ ਤਾਂ ਸਿਰਫ ਦਸ ਬਾਰਾਂ ਪਰਸੈਂਟ ਸੀ। ਤੇ ਉਹ ਰਾਜ ਨੂੰ ਹੁਣ ਤੱਕ ਕਿਉਂ ਯਾਦ ਕੀਤਾ ਜਾਂਦਾ ਹੈ, ਕਿੰਨਾ ਉਹ ਇਨਸਾਫ ਪਸੰਦ ਸੀ, ਸਾਰੇ ਧਰਮਾਂ ਦੇ ਲੋਕ ਕਿਵੇਂ ਇਕੱਠੇ ਰਹਿੰਦੇ। ਗੱਲ ਤਾਂ ਠੀਕ ਹੈ, ਉਹ ਜਦੋਂ ਲੜਾਈ ਹੁੰਦੀ ਹੈ ਨਾ, ਸ਼ਾਹ ਮੁਹੰਮਦ ਲਿਖਦਾ ਮੇਵਾ ਸਿੰਘ ਤੇ ਮਾਖੇ ਖਾਂ ਹੋਏ ਸਿੱਧੇ, ਜਾਂ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਹਿੰਦੁਸਤਾਨ ਤੇ ਪੰਜਾਬ ਉਦੋਂ ਭਿੜੀਆਂ ਸੀ ਤੋਂ ਫੌਜਾਂ, ਤੇ ਉਹ ਸਾਰੇ ਦੇ ਵਿੱਚ ਇਹ ਗੱਲ ਦੱਸਣ ਦੀ ਕੋਸ਼ਿਸ਼ ਨਵਜੋਤ ਸਿੰਘ ਸਿੱਧੂ ਦੀ ਹੈ ਵੀ ਉਸ ਤਰ੍ਹਾਂ ਦਾ ਰਾਜ ਹੋਣਾ ਚਾਹੀਦਾ ਹੈ। ਤੇ ਗੱਲ ਬਿਲਕੁਲ ਇਹ ਤਾਂ ਇਹਦੇ 'ਚ ਤਾਂ ਕੋਈ ਦੋ ਰਾਵਾ ਨਹੀਂ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਿੰਨੀ ਸਾਡੀ ਕਰੰਸੀ ਦੀ ਕੀਮਤ ਸੀ, ਦੁਨੀਆ ਦੀ ਸਭ ਤੋਂ ਅਮੀਰ ਕਰੰਸੀ ਪੰਜਾਬ ਦੀ ਸੀ, ਇਸੇ ਕਰਕੇ ਤਾਂ ਬਾਹਰੋਂ ਲੋਕ ਇੱਥੇ ਆਉਂਦੇ ਸੀ। ਇਹ ਹਮੇਸ਼ਾ ਹੀ ਹੁੰਦਾ, ਪ੍ਰਵਾਸ ਉੱਥੇ ਹੁੰਦਾ ਜਿੱਥੇ ਦੀ ਕਰੰਸੀ ਦੀ ਕੀਮਤ ਜ਼ਿਆਦਾ ਹੋਵੇ। ਅੱਜ ਯੂ ਐਸ ਦੀ ਜ਼ਿਆਦਾ ਹੈ ਤੇ ਲੋਕ ਯੂ ਐਸ ਨੂੰ ਜਾ ਰਹੇ ਨੇ, ਤੇ ਕੈਨੇਡਾ ਜਾ ਰਹੇ ਨੇ, ਕੈਨੇਡਾ ਦੀ ਜ਼ਿਆਦਾ, ਕੱਲ੍ਹ ਨੂੰ ਪੰਜਾਬ ਦਾ ਹੋ ਜੇ ਤੇ ਪੰਜਾਬ 'ਚੋਂ। ਲੇਕਿਨ ਪੰਜਾਬ ਦਾ ਜੋ ਹਾਲ ਹੋਇਆ ਉਸ ਮਾਮਲੇ 'ਚ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਹੈ ਕਾਫੀ ਰਿਸਰਚ ਕੀਤੀ ਲੱਗਦੀ ਹੈ। ਹਾਲਾਂਕਿ ਉਹਦਾ ਸਟਾਈਲ ਹੈ, ਵਿਅੰਗ ਹੈ, ਲੋਕਾਂ ਨੂੰ ਬੋਰ ਨਹੀਂ ਹੋਣ ਦਿੰਦਾ। ਦੇਖੋ ਉਹਦੀਆਂ ਉਹਦੇ ਭਾਸ਼ਣਾਂ 'ਚ, ਉਹਦੀ ਗੱਲਬਾਤ 'ਚ ਕਮੀਆਂ ਵੀ ਹੋਣਗੀਆਂ, ਤੂੰ ਤੜਾਕ ਬਹੁਤ ਕਰਦਾ ਹੈ, ਬਹੁਤ ਵਾਰ ਮੀਡੀਆ 'ਚ ਬੋਲਦਾ ਹੋਇਆ ਮੀਡੀਆ ਪਰਸਨ ਨਾਲ ਤੂੰ ਤੜਾਕ ਹੋ ਜਾਂਦੀ ਹੈ, ਉਹ ਸਾਰੀਆਂ ਗੱਲਾਂ ਇੱਕ ਪਾਸੇ ਨੇ। ਪਰ ਕੱਲ੍ਹ ਦੀ ਰੈਲੀ 'ਚ ਜਿਵੇਂ ਜੇ ਆਪਾਂ ਪੂਰਾ ਸਿਸਟਮੈਟਿਕਲੀ ਉਸ ਨੂੰ ਸਮਝੀਏ, ਉਹਦੇ ਅਰਥ ਕੱਢੀਏ, ਤਾਂ ਉਹਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਮੇਰਾ ਮਿਸ਼ਨ ਹੈ ਜਿੱਤੇਗਾ ਪੰਜਾਬ, ਇਹੀ ਪੰਜਾਬ ਨੂੰ ਬਚਾ ਸਕਦਾ ਹੈ, ਅਦਰਵਾਈਜ਼ ਨਹੀਂ। ਇਸੇ ਕਰਕੇ ਉਹਨੇ ਕੱਲੇ ਕੱਲੇ ਐਂਗਲ ਤੋਂ, ਰੇਤਾ ਕਿੰਨਾ ਮਹਿੰਗਾ ਹੋ ਗਿਆ, ਰੇਤਾ ਮਿਲ ਨਹੀਂ ਰਿਹਾ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ, ਬਹੁਤ ਮਹਿੰਗਾ ਹੈ। ਔਰ ਦੂਜਾ ਜਿਹੜਾ ਹੈ ਸ਼ਰਾਬ, ਤਾਮਿਲਨਾਡੂ ਜਿੰਨਾ ਪੰਜਾਬ ਦਾ ਕੁੱਲ ਰੈਵਨਿਊ ਹੈ ਉਹ ਕਹਿੰਦੇ ਤਾਮਿਲਨਾਡੂ ਤੋਂ ਜ਼ਿਆਦਾ ਕਮਾ ਰਿਹਾ ਪੰਜਾਹ ਹਜ਼ਾਰ ਕਰੋੜ ਤੋਂ। ਕੇਜਰੀਵਾਲ ਨਿਸ਼ਾਨਾ ਕਿ ਕੇਜਰੀਵਾਲ ਨੇ ਵਾਅਦੇ ਕੀ ਕੀਤੇ ਸੀ, ਇੰਨਾ ਝੂਠ ਬੋਲਦਾ ਕੇਜਰੀਵਾਲ, ਤੇ ਕਦੇ ਕਹਿੰਦਾ ਔਰਤਾਂ ਨੂੰ ਮੈਂ ਹਜ਼ਾਰ ਦੇਊਂਗਾ, ਗਿਆਰਾਂ ਸੌ ਦੇਊਂਗਾ, ਕਿੱਥੇ ਆ ਉਹ ਪੈਸਾ? ਪੰਜਾਬ ਦਾ ਪੈਸਾ ਉਹ ਬਰਬਾਦ ਕਰ ਰਿਹਾ। ਕਦੇ ਜਾਂਦਾ ਮੱਧ ਪ੍ਰਦੇਸ਼, ਛੱਤੀਸਗੜ੍ਹ, ਰਾਜਸਥਾਨ, ਕਿੱਥੇ ਹੈ, ਕਿੰਨਾ ਅੱਧੀ ਪਰਸੈਂਟ ਤੋਂ ਘੱਟ ਵੋਟ ਪਈ ਹੈ, ਨੋਟਾ ਤੋਂ ਵੀ ਘੱਟ ਵੋਟਾਂ ਪਈਆਂ ਨੇ। ਜਾਣੀ ਉਹਨੇ ਕੇਜਰੀਵਾਲ ਦੇ ਤੇ ਸਿੱਧੇ ਨਿਸ਼ਾਨੇ, ਇੰਨਾ ਕਦੇ ਝੂਠਾ ਨਹੀਂ ਕੋਈ ਬੰਦਾ ਦੇਖਿਆ ਜਿੰਨਾ ਕੇਜਰੀਵਾਲ ਨਾਲ ਨਵਜੋਤ ਸਿੰਘ ਸਿੱਧੂ ਕਹਿੰਦਾ। ਔਰ ਦੂਜੇ ਪਾਸੇ ਭਗਵੰਤ ਮਾਨ ਤੇ ਵੀ ਇਸ ਤਰ੍ਹਾਂ ਦੀਆਂ ਗੱਲਾਂ। ਔਰ ਕਰਪਸ਼ਨ ਦੀ ਗੱਲ ਕਹਿੰਦੇ ਐਂ ਕਰੋ ਕੋਈ ਬਿਨਾਂ ਪੈਸੇ ਤੋਂ ਰਜਿਸਟਰੀ ਕਰਾ ਕੇ ਦਿਖਾ ਦਿਓ, ਨਵਜੋਤ ਸਿੰਘ ਸਿੱਧੂ ਨੇ ਇਹ ਦਾਅਵਾ ਕੀਤਾ। ਉਹ ਤਾਂ ਉਹ ਤਾਂ ਇਹ ਵੀ ਕਹਿੰਦਾ ਕਹਿੰਦਾ ਇਸ ਤਰ੍ਹਾਂ ਥੋੜ੍ਹੀ ਹੁੰਦਾ, ਜਿਵੇਂ ਤੁਸੀਂ ਲੱਗੇ ਹੋ ਇਸ ਤਰ੍ਹਾਂ ਵਿਕਾਸ ਥੋੜ੍ਹੀ ਹੁੰਦਾ। ਵਿਕਾਸ ਜੇ ਤੁਹਾਡੇ ਪੈਸਾ ਕਿੱਥੇ ਹੈ ਕਹਿੰਦਾ ਤੁਹਾਡੇ ਕੋਲ? ਜਿੰਨਾ ਅਕਾਲੀਆਂ ਨੇ ਤੇ ਉਸ ਤੋਂ ਬਾਅਦ ਜਿੰਨਾ ਕਾਂਗਰਸ ਨੇ ਕਰਜ਼ਾ ਲਿਆ ਸੀ, ਉਦੋਂ ਜ਼ਿਆਦਾ ਤੁਸੀਂ ਕਰਜ਼ਾ ਲੈ ਰਹੇ ਹੋ। ਤੁਸੀਂ ਸਾਲ 'ਚ ਪੰਜਾਹ ਹਜ਼ਾਰ ਕਰੋੜ ਤੇ ਪਹੁੰਚ ਗਏ, ਇੰਨਾ ਤਾਂ ਉਹਨਾਂ ਨੇ ਲਿਆ ਨਹੀਂ ਸੀ। ਪੰਜਾਬ ਨੂੰ ਕਰਜ਼ਈ ਕਰੀ ਜਾਂਦੇ ਹੋ। ਜਿਹੜੀ ਅੰਕੜਿਆਂ ਨਾਲ ਨਵਜੋਤ ਸਿੰਘ ਸਿੱਧੂ ਨੇ ਇਹ ਗੱਲਾਂ ਕੀਤੀਆਂ। ਬਾਕੀ ਉਹ ਵਿਕਾਸ ਤੇ ਤਾਂ ਵਿਅੰਗ ਵੀ ਬੜੇ ਤਕੜੇ ਛੱਡੇ। ਉਹ ਕਹਿੰਦਾ ਬੱਕਰੀ ਚੋਣ ਨਾਲ, ਉਹ ਕਹਿੰਦਾ ਸੀ ਮੈਨੂੰ ਬੱਕਰੀ ਚੋਣੀ ਆਉਂਦੀ ਹੈ ਜਿਹੜਾ ਚੰਨੀ, ਤੇ ਕਹਿੰਦਾ ਉਹਦੇ ਨਾਲ ਵਿਕਾਸ ਥੋੜੀ ਹੋ ਜਾਊਗਾ, ਇਸ ਤਰ੍ਹਾਂ ਨਹੀਂ ਹੈ। ਫਿਰ ਕੇਬਲ ਮਾਫੀਆ ਤੇ ਤੇ ਕਹਿੰਦਾ ਜੇ ਮੇਰੀ ਗੱਲ ਉਦੋਂ ਮੰਨੀ ਹੁੰਦੀ ਇਹਨਾਂ ਨੇ ਤਾਂ ਅੱਜ ਸੌ ਰੁਪਏ 'ਚ ਕੇਬਲ ਮਿਲੀ ਹੁੰਦੀ ਹਰ ਇੱਕ ਬੰਦੇ ਨੂੰ। ਇਹ ਵੀ ਜਿਹੜਾ ਉਹਨਾਂ ਨੇ ਉੱਥੇ ਨਵਜੋਤ ਸਿੰਘ ਸਿੱਧੂ ਨੇ, ਬੜਾ ਲੰਬਾ ਭਾਸ਼ਣ ਸੀ ਨਵਜੋਤ ਸਿੰਘ ਸਿੱਧੂ ਦਾ, ਕਰਪਸ਼ਨ ਤੋਂ ਲੈ ਕੇ ਕੋਈ ਮੁੱਦਾ ਨਹੀਂ ਪੰਜਾਬ ਦਾ ਛੱਡਿਆ। ਤੇ ਜਿਹੜੀ ਗੱਲ ਉਹਨਾਂ ਨੇ ਅਖੀਰ 'ਚ ਜਿਹੜੀ ਲੱਗਦੀ ਹੈ, ਜਿਹਨੂੰ ਸਮ ਅਪ ਕਰੀਏ, ਤੇ ਉਹ ਤਾਂ ਇਹੀ ਲੱਗਦਾ ਹੈ ਨਾ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਤੇ ਚ ਹੁੰਦਾ ਹੋਇਆ ਜਾਂ ਤਾਂ ਉਡੀਕ ਰਿਹਾ ਕਿ ਵੀ ਮੈਨੂੰ ਇਹ ਕੱਢਣ ਤੇ ਮੈਂ ਆਪਦਾ ਖੁੱਲ੍ਹ ਕੇ ਖੇਡਾਂ, ਜਾਂ ਉਹ ਇਸ ਤਰ੍ਹਾਂ ਖੇਡ ਰਿਹਾ ਕਿ ਉਹ ਮਜਬੂਰੀ ਹੋ ਜੇ ਕਾਂਗਰਸ ਦੀ ਕਿ ਮੈਨੂੰ ਲੈ ਕੇ ਆਉਣ ਤੇ ਮੈਨੂੰ ਕਿਤੇ ਅਹੁਦਾ ਦੇਣ, ਇਹ ਵੀ ਹੋ ਸਕਦਾ। ਜਾਂ ਉਹ ਇਹ ਕਹਿ ਰਿਹਾ, ਸੋਚ ਰਿਹਾ ਵੀ ਜਿੰਨੇ ਵੀ ਲੋਕ ਨੇ ਕਾਂਗਰਸ ਨਾਲ ਸੰਬੰਧ ਜਾਂ ਹੋਰ ਪਾਰਟੀਆਂ ਦੇ, ਜਿਨ੍ਹਾਂ ਨੂੰ ਕਿਤੇ ਜਗ੍ਹਾ ਨਹੀਂ, ਚਲੋ ਉਹਨਾਂ ਨਾਲ। ਉਹਦੇ 'ਚ ਦੇਖੋ ਕਲਾ ਤਾਂ ਹੈ ਬੋਲਣ ਦੀ, ਉਹਦੇ ਕੋਲ ਲੌਜਿਕ ਵੀ ਹੈ, ਤਰਕ ਵੀ ਹੈ, ਲੋਕਾਂ ਨੂੰ ਕੀਲ ਵੀ ਸਕਦਾ, ਕੱਲ੍ਹ ਵੀ ਕੀਲ ਹੈ, ਬਹੁਤ ਸਾਰੇ ਲੋਕਾਂ ਨੂੰ ਨਾਲ ਜੋੜਨ ਦੀ ਸਮਰੱਥਾ ਵੀ ਹੈ। ਇਹ ਵੱਖਰੀ ਗੱਲ ਹੈ ਪੈਸਾ ਘੱਟ ਹੈ ਇਹਦੇ, ਪਰ ਇੰਨੀ ਕੁ ਇਹ ਨਹੀਂ ਕਿ ਟੋਟਲ ਇਮਾਨਦਾਰ ਤਾਂ ਕੋਈ ਵੀ ਨਹੀਂ ਹੁੰਦਾ। ਮਤਲਬ ਥੋੜ੍ਹੇ ਬਹੁਤਾ ਭਾਈ ਭਤੀਜਾ ਬਾਤ ਤਾਂ ਇੱਥੇ ਵੀ ਹੁੰਦਾ, ਉਹ ਤੁਹਾਡੇ ਸਾਹਮਣੇ ਹੈ। ਜਿਹੜੇ ਬਿਜਨਸ 'ਚ ਫਸੇ ਹੋਏ ਨੇ ਉਹਨਾਂ ਦੇ ਜਦੋਂ ਇਹ ਪ੍ਰਧਾਨ ਬਣਿਆ ਸੀ ਸਭ ਤੋਂ ਪਹਿਲਾਂ ਉੱਥੇ ਗਿਆ ਸੀ ਪਟਿਆਲਾ ਦੇ ਵਿੱਚ, ਜਾਂ ਫਿਰ ਅਮਰਗੜ੍ਹ ਤੋਂ ਆਪਦੇ ਭਤੀਜੇ ਨੂੰ ਜਿਸ ਤਰੀਕੇ ਨਾਲ ਟਿਕਟ ਦਵਾਈ ਸੀ। ਐਡਾ ਕੁ ਤਾਂ ਭਾਈ ਭਤੀਜਾਵਾਦ ਲੋਕਾਂ ਨੂੰ ਨਾਲ ਜੋੜਨ ਲਈ ਹੁੰਦਾ ਹੈ, ਪਰ ਮੋਰਲੈਸ ਇਸ ਤਰ੍ਹਾਂ ਦੀ ਗੱਲ ਨਵਜੋਤ ਸਿੰਘ ਸਿੱਧੂ 'ਚ ਨਹੀਂ ਕਿ ਲੋਕ ਉਤੇ ਜਿਹੜਾ ਹੈ ਕੋਈ ਇਤਰਾਜ਼ ਕਰ ਸਕਣ ਜਾਂ ਵੀ ਇਹ ਇਮਾਨਦਾਰ ਨਹੀਂ। ਸ਼ੋਹਰਤ ਪੂਰੀ ਹੈ ਦੁਨੀਆ ਦੇ ਵਿੱਚ। ਜੇ ਆਪਾਂ ਐ ਦੇਖੀਏ ਨਾ, ਜਿਹੜੇ ਲੀਡਰ ਨੇ ਜਿਨ੍ਹਾਂ ਨੂੰ ਲੋਕ ਜਾਣਦੇ ਨੇ ਦੁਨੀਆ ਦੇ ਵਿੱਚ, ਮੈਂ ਇੰਡੀਆ ਦੀ ਗੱਲ ਨਹੀਂ ਕਰਦਾ, ਨਵਜੋਤ ਸਿੰਘ ਸਿੱਧੂ ਦਾ ਬਹੁਤ ਸਾਰੇ ਲੋਕਾਂ ਨਾਲ ਇਸ ਕਰਕੇ ਜ਼ਿਆਦਾ ਇਹਦੇ ਇਹਦੇ ਪੱਖ ਕਈ ਨੇ। ਮਤਲਬ ਇਹਨੂੰ ਜਿੱਥੇ ਵੀ ਕ੍ਰਿਕਟ ਖੇਡੀ ਜਾਂਦੀ ਹੈ ਉੱਥੇ ਲੋਕ ਯਾਦ ਕਰਦੇ ਨੇ ਜਾਂ ਜਾਣਦੇ ਨੇ, ਜਾਂ ਜਿਹੜੇ ਮੀਡੀਆ ਵਾਲੇ ਸ਼ੋਅ ਦੇਖਦੇ ਨੇ ਉਹਦੇ 'ਚ ਬਿਗ ਬੌਸ ਤੱਕ ਜਿੰਨੇ ਵੀ ਲੋਕ ਆਮ ਲੋਕ ਨੇ ਉਹ ਵੀ ਨਵਜੋਤ ਸਿੰਘ ਸਿੱਧੂ ਨੂੰ ਪਛਾਣਦੇ ਨੇ, ਕਪਿਲ ਸ਼ਰਮਾ ਸ਼ੋਅ ਵਾਲੇ। ਇਹਦਾ ਮਤਲਬ ਸ਼ੋਹਰਤ ਵੀ ਹੈ, ਪੈਸਾ ਭਾਵੇਂ ਉਹਨਾਂ ਨਹੀਂ, ਔਰ ਵਿਜ਼ਨ ਵੀ ਹੈ ਔਰ ਤਰਕ ਵੀ ਹੈ। ਕਹਿੰਦਾ ਜੇ ਮੈਂ ਇਲੈਕਸ਼ਨ ਨਹੀਂ ਲੜਨੀ, ਕਹਿੰਦਾ ਜੇ ਮੈਂ ਲੜਨੀ ਹੁੰਦੀ, ਜੇ ਮੈਂ ਸੈਂਟਰ 'ਚ ਹੀ ਜਾਣਾ ਹੁੰਦਾ ਮੈਂ ਵਾਪਸ ਕਿਉਂ ਆਉਂਦਾ? ਇਹ ਗੱਲ ਠੀਕ ਹੈ, ਰਾਜ ਸਭਾ ਦੇ ਉਹਦਾ ਟਾਈਮ ਕਾਫੀ ਪਿਆ ਸੀ, ਜੇ ਆਉਣਾ ਹੁੰਦਾ ਉਹ ਵੀ ਆ ਜਾਂਦਾ। ਸੋ ਨਵਜੋਤ ਸਿੰਘ ਸਿੱਧੂ ਦੇ ਕੋਲ ਤਰਕ ਵੀ ਹੈ ਔਰ ਉਹ ਜਿਹੜਾ ਲੋਕਾਂ ਨੂੰ ਇੱਕ ਮੌਕਾ ਵੀ ਹੈ। ਕਾਂਗਰਸ ਜਿਹੜੀ ਆ ਉਨੀ ਸਰਗਰਮ ਨਹੀਂ ਤੇ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੋ ਹੀ ਗੱਲਾਂ ਵਾਪਰਨਗੀਆਂ, ਜਾਂ ਤਾਂ ਨਵਜੋਤ ਸਿੰਘ ਸਿੱਧੂ ਦੀ ਭੂਮਿਕਾ ਵੱਡੀ ਹੋਊਗੀ, ਘਰੋਂ ਹੁਣ ਫ੍ਰੀ ਹੋ ਗਿਆ, ਬੀਵੀ ਠੀਕ ਹੋ ਗਈ ਕੈਂਸਰ ਤੋਂ, ਮੁੰਡੇ ਦਾ ਵਿਆਹ ਕਰ ਲਿਆ, ਤੋ ਇਸ ਕਰਕੇ ਉਧਰੋਂ ਵੀ ਜ਼ਿੰਮੇਵਾਰੀਆਂ ਵੀ ਘਰੇਲੂ ਠੀਕ ਲੱਗਦੀਆਂ ਨੇ ਔਰ ਲੋਕ ਵੀ ਆਲੇ ਦੁਆਲੇ ਜੁੜ ਰਹੇ ਨੇ, ਤਾਂ ਲੱਗਦਾ ਕਿ ਪੰਜਾਬ ਹੋ ਸਕਦਾ ਜਿੱਤੇਗਾ ਪੰਜਾਬ ਨਾਂ ਤੇ ਇੱਕ ਪਾਰਟੀ ਦੇਖ ਲੇ, ਜਾਂ ਫਿਰ ਕਾਂਗਰਸ ਚ ਉਹਦੀ ਵੱਡੀ ਭੂਮਿਕਾ ਦੇਖੀ ਜਾ ਸਕਦੀ ਹੈ। ਸੋ ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਅੱਜ ਇੰਨਾ ਹੀ ਕਰਦੇ ਹਾਂ, ਕੱਲ੍ਹ ਕਿਸੇ ਹੋਰ ਵੀਡੀਓ ਨਾਲ ਮੁਲਾਕਾਤ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।